ਮੰਨਣਾ ਅੱਜ ਅਸੀਂ ਵੜੇ ਆ, ਅਸੀਂ ਅੱਜ ਵੜੇ ਆ, ਕੁੜੀਆਂ ਆਣ ਕੇ ਸਫਾਈ ਕੀਤੀ ਆ, ਫਿਰ ਫਿਰ ਵੀ ਨਾ ਸਿਰ ਨੂੰ ਪੀੜ ਹੋਣ ਲੱਗ ਪਈ।
ਉਹ ਵਿਚਾਰੀਆਂ ਜਿੱਦਾਂ ਆਉਂਦੀਆਂ ਉਦਾਂ
ਉਹ ਜਿੱਦਣ ਆਉਂਦੀਆਂ ਨੇ ਵਿਚਾਰੀਆਂ, ਨਹੀਂ ਘਰੋਂ ਨਿਕਲਿਆ ਜਾਂਦਾ ਉਹਨਾਂ ਕੋਲੋਂ।
ਕਰ ਵੀ ਨਹੀਂ ਸਕਦੀਆਂ, ਘਰ ਵੀ ਉਹੋ ਜਿਹੇ ਵਿਚਾਰੇ ਦਿਹਾੜੀ ਦੱਪੇ ਵਾਲੇ ਆ ਸਾਰੇ, ਕੋਈ ਸਫਾਈ ਸਫਾਈ ਕਰਕੇ ਚੱਲ ਜਾਂਦੀਆਂ ਨੇ।
ਸਾਰੇ ਮੇਰੇ
ਸਾਈਡ ਤੇ ਹੋ ਮਾਤਾ ਜੀ।
ਚਲੋ ਕਿਸੇ ਦੀ ਜ਼ਿੰਦਗੀ ਬਚ ਜੇ।
ਜੇ ਇਲਾਜ।
ਇਹ ਮੈਂ ਵੀਡੀਓ ਦਿਖਾਉਂਗੀ ਨਾ ਜਦੋਂ ਜਾ ਕੇ, ਫੇਰ ਉਹਨਾਂ ਨੂੰ ਪਤਾ ਲੱਗਣਾ ਹੈ ਕਿ ਦੱਸਣ ਨਾਲ ਨਹੀਂ ਕੁਝ ਵੀ ਹੋਣਾ, ਵੇਖਣਗੇ ਨਾ, ਵੇਖਣਗੇ। ਤੇ ਟੀਮਾਂ ਆਉਣੀਆਂ ਵਾ, ਪਤਾ ਕਿਤੇ ਕਿੱਡੀਆਂ ਕਿੱਡੀਆਂ ਵੱਡੀਆਂ ਟੀਮਾਂ ਕਿੱਥੋਂ ਕਿੱਥੋਂ ਆਉਣੀਆਂ। ਉਹ ਜਿਹਦਾ ਘਰ ਵਾਲਾ ਲੰਮੇ ਪਿਆ ਵਾ, ਮਰ ਗਿਆ ਵੀ ਆਹੋ, ਲੈਂਟਰ ਵੀ ਉਹਦਾ ਅਸੀਂ ਪਵਾਇਆ, ਇੱਦਾਂ ਹੀ ਮੈਂ ਉਹਦੀ ਵੀਡੀਓ ਬਣਾ ਕੇ ਪਵਾਤੀ। ਰਾਸ਼ਨ ਰੋਡ ਜਗ੍ਹਾ ਤੇ ਲੱਗਾ ਤੇ ਉਹਦੀ ਕੁੜੀ ਨੂੰ ਨੌਕਰੀ ਮਿਲ ਗਈ ਸਰਕਾਰੀ, ਉਹਦਾ ਲੈਂਟਰ। ਅਗਰਬੱਤੀਆਂ ਵਾਵਾ ਚਾਰ ਪੰਜ ਲਾ ਦਿੰਦੇ ਆ।
ਆਈ ਆਈ
ਆ ਗਈ, ਆ ਗਈ ਚਾਈ।
ਆ ਜਾ ਬੇਟੀ।
ਪਤਾ ਸਾਰਾ ਹੀ। ਹਾਂ।
ਆ ਜਾ ਬੇਟੀਏ, ਮੇਰੀ ਧੀ ਬੜੀ ਮੇਰੀ।
ਕੀ ਹੋਇਆ ਝਾਈ?
ਹਾਂ।
ਕੀ ਹੋਇਆ ਏ?
ਧੀਏ, ਮੈਂ ਤਾਂ ਪਿਆਰ ਤੇ ਕਰ ਰਹੀ ਹੈ, ਮੇਰਾ ਦਿਲ ਜਾਨ ਮੇਰੀ ਬੜੀ ਹੋ ਗਈ।
ਮੈਂ ਤੁਹਾਡਾ ਇਲਾਜ ਕਰਾਉਣ ਵਾਸਤੇ ਆਏ ਆ, ਸਾਰੇ ਜਣੇ ਇਕੱਠੇ ਹੋਏ ਆ।
ਹਾਂ ਹਾਂ।
ਮਾਤਾ ਜੀ, ਕੀ ਗੱਲ ਕੀ ਹੋਈ ਤੁਹਾਨੂੰ?
ਪੈਰ ਕੱਖ ਲੱਗ ਗਈ।
ਤੇ ਹੁਣ ਪੈਰ ਕੀ ਕੀ ਹੋਈ, ਪੈਰ ਨੂੰ ਕੀ ਪ੍ਰੋਬਲਮ ਹੈ?
ਇਹ ਕਿਦੋਂ ਨਿਕਲਿਆ ਜਾਣਾ ਮੈਂ ਮੈਂ ਪੁੱਤ, ਮੈਂ ਕਿ ਬੜੀ ਦੁਖੀ ਆ।
ਕੋਲੋਂ ਦਿਖਾਓ।
ਕਿੱਥੇ?
ਉਹ ਦੂਸਰਾ ਵਾ, ਦੂਸਰਾ ਉਹ ਤੁਹਾਡਾ ਹੀ। ਕੀੜੇ ਪਏ ਜੇ ਪੈਰ 'ਚ। ਓਹੋ, ਪਿੱਛੇ ਹੋ ਜਾਓ, ਪਿੱਛੇ। ਮੇਰੀ ਵਾਈਟ ਬਾਹਰ ਲੱਗਾ।
ਆਹੋ, ਹੋਰ ਲਾਗੇ ਦੀ ਬਣਾ ਦੇ।
ਏਦਾਂ ਹੀ ਬਾਹਰ ਵੀਡੀਓ ਲੈ ਕੇ ਆ। ਹਾਂਜੀ, ਮੇਰਾ ਨਾਮ ਪਰਵਿੰਦਰ, ਸੋਸ਼ਲ ਵਰਕਰ। ਇਹ ਇਲਾਕਾ ਢਪੱਈ ਹੈ ਜੀ ਅੰਮ੍ਰਿਤਸਰ ਸਾਹਿਬ ਦਾ।
ਔਰ ਇੱਥੇ ਇੱਕ ਲੋੜਵੰਦ ਪਰਿਵਾਰ ਆ ਜਿਹਦੇ ਵਿੱਚ ਬਜ਼ੁਰਗ ਮਾਤਾ ਜਿਹਦੇ ਪੈਰ ਦੇ ਵਿੱਚ ਕੀੜੇ ਪੈ ਚੁੱਕੇ ਨੇ। ਔਰ ਮੇਰੀ ਸਾਰੀਆਂ ਐਨ ਜੀ ਓ ਅੱਗੇ ਅਪੀਲ ਆ, ਜੋ ਵੀ ਕੋਈ ਮੈਨੂੰ ਦੇਖ ਰਿਹਾ, ਸੁਣ ਰਿਹਾ, ਪਲੀਜ਼ ਇਹਨਾਂ ਦੀ ਮਦਦ ਕੀਤੀ ਜਾਵੇ। ਬਹੁਤ ਤਕਲੀਫ ਦੇ ਵਿੱਚ ਉਹ ਵਿਚਾਰੇ ਅ, ਦਿਨ ਰਾਤ ਕੱਢ ਰਹੇ ਨੇ ਮਾਤਾ ਜੀ। ਕੋਈ ਉਹਨਾਂ ਦਾ ਕੋਈ ਧੀ ਪੁੱਤਰ ਉਹਨਾਂ ਦਾ ਮਦਦ ਨਹੀਂ ਕਰ ਸਕਦਾ। ਮੈਨੂੰ ਅ, ਲੋਕਾਂ ਨੇ ਆ ਕੇ ਦੱਸਿਆ, ਮੇਰੇ ਘਰ ਦੇ ਵਿੱਚ ਆ ਕੇ ਉਹਨਾਂ ਨੇ ਮੈਨੂੰ ਕਿਹਾ ਕਿ ਭੈਣ ਜੀ, ਇਹਨਾਂ ਦੀ ਮਦਦ ਕੀਤੀ ਜਾਵੇ। ਔਰ ਇਸ ਕਰਕੇ ਮੈਂ ਇਹਨਾਂ ਦੇ ਨਾਲ ਸਾਰਿਆਂ ਨੂੰ, ਉਹਨਾਂ ਦੇ ਘਰ ਤੁਸੀਂ ਹਾਲਾਤ ਦੇਖ ਹੀ ਚੁੱਕੇ ਹੋ, ਇੱਕ ਵਾਰੀ ਉੱਧਰ ਵੀ ਤੁਸੀਂ ਦੇਖ ਸਕਦੇ ਹੋ। ਔਰ ਮੈਂ ਚਾਹੁੰਦੀ ਹਾਂ ਕਿ ਸਾਰੇ ਸਾਡੀ ਅ, ਪਿੰਡ ਵਾਲਿਆਂ ਦੀ ਵੀ ਅਪੀਲ ਆ, ਤੁਸੀਂ ਸ- ਕੋਈ ਵੀ ਐਨ ਜੀ ਓ, ਮੇਰਾ ਵੀਰ ਭਰਾ ਜਿੱਥੇ ਵੀ ਕੋਈ ਮੈਨੂੰ ਸੁਣ ਰਿਹਾ, ਪਲੀਜ਼ ਇਸ ਪਰਿਵਾਰ ਦੀ, ਇਸ ਮਾਤਾ ਦੀ ਮਦਦ ਕੀ, ਇਹਦੀ ਜਾਨ ਬਚ ਸਕੇ। Thank you ਜੀ।
ਇਹ ਤੇ ਕਿਹੜਾ ਇਲਾਕਾ ਜੀ?
ਇਹ ਮਸੀਤ ਵਾਲੀ ਗਲੀ, ਢਪੱਈ ਪਿੰਡ ਹੈਗਾ ਜੀ।
ਕੀ ਗੱਲ ਕੀ ਜੇ, ਕੌਣ ਨੇ?
ਇਹ ਹੈਗੀ ਬਰਾਦਰੀ ਮਾਸੇ ਹੀ ਆ ਤੇ ਹੈ ਵਿਚਾਰੇ ਗਰੀਬ ਨੇ। ਮੁੰਡਾ ਕੱਲਾ ਕੱਲਾ ਹੈਗਾ ਆ, ਕੁੜੀਆਂ ਦੋ ਹੀ, ਉਹ ਦੋਵੇਂ ਵਿਆਹੀ ਦੀਆਂ ਨੇ, ਆਪਣੇ ਆਪਣੇ ਘਰੀਂ ਆ। ਜੀ ਕਰੇ ਆਉਂਦੀਆਂ ਨੇ, ਜਦੋਂ ਜੀ ਕਰਦਾ ਨੁਹਾਲ ਧੁਆਲ ਜਾਂਦੀਆਂ ਨੇ ਮਾਂ ਨੂੰ। ਤੇ ਸਾਂਭ ਇੰਨੀ ਨਹੀਂ ਹੋਣ ਡਈ ਦੀ ਤੇ ਸਾਂਭ ਹੋਣੀ ਚਾਹੀਦੀ ਆ ਤੇ ਇਹਨਾਂ ਇਲਾਜ ਚਾਲੂ ਹੋਣਾ ਚਾਹੀਦਾ ਵੀ ਜਿਹੜਾ ਵਧੀਆ ਕਿਸੇ ਢੰਗ ਨਾਲ ਵੀ ਹੋ ਜੇ।
ਕੀ ਨਾਂ ਕੀ ਇਹਨਾਂ ਦਾ, ਉਮਰ ਕਿੰਨੀ ਆ?
ਉਮਰ ਹੈਗੀ ਸੱਠ ਕੁ ਸਾਲ ਤੇ ਨਾਂ ਨਿਰਮਲਾ।
ਬ- ਤੇ ਇਹਨਾਂ ਦਾ ਘਰ ਵਾਲਾ, ਪਤੀ ਇਹਨਾਂ ਦੇ?
ਘਰ ਵਾਲਾ ਕਦੋਂ ਦਾ ਮਰ ਗਿਆ ਦਾ ਵਿਚਾਰੀ ਦਾ, ਬੜਾ ਚਿਰ ਹੋ ਗਿਆ ਆ।
ਤੇ ਮਾਲੀ ਹਾਲਾਤ ਇਹਨਾਂ ਦੇ ਕਿਸ ਤਰ੍ਹਾਂ ਦੇ ਹੈਗੇ ਨੇ?
ਮਾੜੇ ਹੀ ਆ ਹਾਲਾਤ ਇਹਨਾਂ ਦੇ।
ਦਿਹਾੜੀ ਦੱਪੇ ਵਾਲੇ?
ਦਿਹਾੜੀ ਧੱਪੇ ਵਾਲੇ ਹੀ ਆ। ਮੁੰਡਾ ਵੀ ਵਿਚਾਰਾ ਦਿਹਾੜੀ ਕਰ ਆਉਂਦਾ ਆ ਤੇ ਚਲੋ ਮਾੜਾ ਮੋਟਾ ਇਲਾਜ ਕਰਾ ਦਿੰਦਾ ਆ ਤੇ ਲੱਗ ਗਈ ਦਿਹਾੜੀ ਠੀਕ ਆ, ਨਾ ਲੱਗੀ ਤੇ ਨਾ ਸਹੀ।
ਕੱਖ ਜਿਹੜਾ ਲੱਗਾ ਸੀ, ਹੁਣ ਕੀ ਗੱਲ ਕੀ ਹੋਈ ਉਹ ਪੈਰ ਨੂੰ?
ਕੱਖ ਲੱਗ ਗਿਆ ਤੇ ਉਹ ਕੀੜੇ ਪੈ ਗਏ ਨੇ।
ਪੈਰ 'ਚ?
ਹਾਂਜੀ, ਤੇ ਇਲਾਜ ਹੀ ਨਹੀਂ ਚੱਜ ਨਾਲ ਹੋਣ ਡਿਆ, ਨਾ ਕੋਈ ਫਾਂਡਾ ਫੂਕ, ਕੁਛ ਨਹੀਂ ਹੋਣ ਡਿਆ ਵਿਚਾਰੀ ਦਾ।
ਤੇ ਅਪੀਲ ਕੀ ਕਰਦੇ ਹੁਣ ਦਾਨੀ ਸੱਜਣ?
ਅਪੀਲ ਇਹ ਆ ਵੀ ਹੁਣ ਇਹਦਾ ਇਲਾਜ ਹੋਣਾ ਚਾਹੀਦਾ ਆ, ਜਿਸ ਤਰ੍ਹਾਂ ਵੀ ਹੋਏ, ਚਲੋ ਇਹਦਾ ਵਿਚਾਰੀ ਦਾ ਇਲਾਜ ਹੋਵੇ ਤੇ ਜਿ ਮਾੜਾ ਮੋਟਾ ਜਿਸ ਤਰ੍ਹਾਂ ਵੀ ਤੁਹਾਡੇ ਕੋਲੋਂ ਹੁੰਦੀ ਹੈ ਹੈਲਪ ਕਰੋ ਇਹਦੀ ਵਿਚਾਰੀ ਦੀ।
ਹਾਂਜੀ, ਮੇਰੀ ਸਾਰੀ ਐਨ ਜੀ ਓ ਨੂੰ ਅਪੀਲ ਹੈ ਜੀ, ਜੋ ਵੀ ਦਾਨੀ ਸੱਜਣ ਹੈਗੇ, ਮੇਰੇ ਵੀਰ, ਜ- ਮੇਰੀ ਭੈਣਾਂ ਜੋ ਵੀ ਮੈਨੂੰ ਸੁਣ ਰਹੀਆਂ ਨੇ, ਇਲਾਕਾ ਵਾਸੀ ਸਾਡੇ ਨਾਲ ਨੇ, ਦੇ ਆਂਢੀ ਗੁਆਂਢੀ ਵੀ ਸਾਡੇ ਨਾਲ ਨੇ, ਪਿੰਡ ਦੇ ਕਾਫੀ ਲੇਡੀਜ਼ ਜੋ ਇਹਨਾਂ ਦੀ ਮਦਦ ਦੀ ਗੁਹਾਰ ਕਰ ਰਹੇ ਨੇ। ਇਸ ਕਰਕੇ ਜੋ ਵੀ ਮੇਰਾ ਵੀਰ ਭਰਾ ਮੈਨੂੰ ਸੁਣ ਰਿਹਾ ਹੈ, ਇਸ ਵਿਚਾਰੇ ਬਜ਼ੁਰਗ ਲੇਡੀ ਦਾ ਮਦਦ ਕੀਤੀ ਜਾਵੇ। ਬਸ ਇਹੀ ਕਹਿਣਾ ਚਾਹਾਂਗੀ।
ਆਪਣਾ ਇਲਾਕਾ, ਇਹਨਾਂ ਦਾ ਐਡਰੈਸ ਜ਼ਰੂਰ।
ਐਡਰੈਸ ਇਹਨਾਂ ਦਾ ਜੀ ਪਿੰਡ ਢਪੱਈ, ਗਲੀ ਮਸੀਤ ਵਾਲੀ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਅੰਮ੍ਰਿਤਸਰ ਢਪੱਈ।
ਕੀ ਗੱਲ ਕੀ ਹੋਈ ਹੈ?
ਗੱਲ ਉਹਦੇ ਕੱਖ ਲੱਗਾ ਸੀ ਪੈਰ 'ਤੇ ਤੇ ਉਹ ਬਹੁਤਾ ਵਿਧਾਨ ਹੋ ਗਿਆ, ਸਾਂਭਣ ਵਾਲਾ ਕੋਈ ਨਹੀਂ।
ਕਿੰਨੀ ਉਮਰ ਕਿੰਨੀ ਮਾਤਾ ਜੀ ਦੀ?
ਹੋਏਗੀ ਸੱਠ ਕੁ ਸਾਲ।
ਤੇ ਹੁਣ ਹਾਲਾਤ ਕੀ ਉਹਨਾਂ ਦੇ ਪੈਰ?
ਹਾਲਾਤ ਉਹਨਾਂ ਦੇ ਮਾੜੇ ਹੀ ਨੇ।
ਕੀ ਗੱਲ?
ਬਹੁਤ ਜ਼ਿਆਦਾ ਅਹ, ਕੀੜੇ ਪੈ ਗਏ ਨੇ।
ਤੇ ਕੋਈ ਇਲਾਜ ਵਗੈਰਾ ਨਹੀਂ ਇਹ ਕਰਾ ਸਕਦੇ? ਮਾਲੀ ਹਾਲਤ ਕਿਸ ਤਰ੍ਹਾਂ?
ਮਾਲੀ ਹਾਲਤ ਇਹਨਾਂ ਦੀ ਮਾੜੀ ਹੈ।
ਕੋਈ ਘਰ ਪਰਿਵਾਰ ਚੋਂ ਕੋਈ ਹੈਗਾ ਕੋਈ ਮਦਦ ਕਰਨ ਵਾਲਾ?
ਨਹੀਂ ਨਾ ਹੈਗਾ, ਇਸੇ ਕਰਕੇ ਤੇ ਅਸੀਂ ਅਪੀਲ ਕਰਨੇ ਆ।
ਕੀ ਅਪੀਲ ਕਰਦੇ ਹੋ?
ਵੀ ਇਹਨਾਂ ਦੀ ਮਦਦ ਕਰੋ।
ਮਾਤਾ ਜੀ, ਕੀ ਨਾਂ ਤੇ ਕਿਹੜਾ ਇਲਾਕਾ ਕਿਹੜਾ ਜੇ?
ਇਹ ਪੁੱਤ ਇਲਾਕਾ ਮਸੀਤ ਵਾਲੀ ਗਲੀ ਜੇ, ਢਪੱਈ ਮਸੀਤ ਵਾਲੀ ਗਲੀ।
ਕੀ ਗੱਲ ਕੀ ਜੇ?
ਇਹਨੂੰ ਕੱਖ ਵਿਚਾਰੀ ਨੂੰ ਲੱਗ ਗਿਆ ਸੀ ਤੇ ਉਹ ਇਹਦਾ ਇਲਾਜ ਨਹੀਂ ਹੋਇਆ, ਕੇਅਰ ਨਹੀਂ ਹੋਈ। ਕੁੜੀਆਂ ਨੇ ਵਿਆਹੀ ਦੀਆਂ ਨੇ, ਦੂਰ ਨੇ, ਆ ਨਹੀਂ ਸਕਦੀਆਂ ਤੇ ਫਿਰ ਇਹਨੂੰ ਇਕੱਲੀ ਨੂੰ ਕੌਣ ਸਾਂਭ ਸਕਦਾ?
ਨਾਂ ਕੀ ਇਹਨਾਂ ਦਾ?
ਇਹਦਾ ਨਾਂ ਨਿਰਮਲਾ ਜੇ।
ਉਮਰ ਕਿੰਨੀ ਹੈ?
ਹਾਂਜੀ?
ਉਮਰ?
ਉਮਰ ਸੱਠ ਕੁ ਸਾਲ ਹੈਗੀ ਜੇ।
ਤੇ ਇਹਨਾਂ ਦਾ ਘਰ ਵਾਲਾ ਹੈਗਾ ਕਿ ਨਹੀਂ?
ਘਰ ਵਾਲਾ ਨਹੀਂ ਹੈਗਾ।
ਤੇ ਬੱਚੇ ਬੁੱਚੇ ਕੋਈ ਇਹਨਾਂ ਦੀ ਇਲਾਜ ਨਹੀਂ ਕਰਵਾ ਸਕਦੇ? ਕਿਸ ਤਰ੍ਹਾਂ ਦਾ ਕਾਰੋਬਾਰ?
ਘਰ ਕਾਰੋਬਾਰ ਨਹੀਂ ਨਾ ਹੈਗਾ, ਕਾਰੋਬਾਰ ਨਹੀਂ ਹੈਗਾ। ਹਾਂ, ਮੁੰਡਾ ਵਿਚਾਰਾ ਦਿਹਾੜੀ ਧੱਪਾ ਕਰਦਾ ਏ, ਉਹ ਕਾ ਖਾਣ ਨੂੰ ਕਰੇ ਕਿ ਜਾਂ ਇਲਾਜ ਕਰਾਏ। ਇੰਨਾ ਇਲਾਜ ਏ ਜਿਹੜਾ ਇਹੋ ਜਿਹੀ ਬਿਮਾਰੀ ਇਹਦਾ ਇਲਾਜ ਵੀ ਨਹੀਂ ਥੋੜ੍ਹਾ ਹੁੰਦਾ।
ਤੇ ਕੀ ਹੁਣ ਮਾਤਾ ਜੀ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਮਾੜੇ ਹੀ ਜੇ ਤੇ ਤੁਸੀਂ ਕਿਰਪਾ ਕਰੋ ਤੇ ਕੋਈ ਇਹਦਾ ਇਲਾਜ ਕਰੋ, ਇਹਦਾ ਹੈਲਪ ਕਰੋ ਇਹਦੀ।
ਇਹਨਾਂ ਦੀ ਮਦਦ